ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਈ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਮੱਝਾਂ ਤੇ 2 ਗਾਵਾਂ ਤੁਹਾਨੂੰ ਦਿਖਾਉਣੀਆਂ। ਟੋਟਲ 7-8 ਪਸ਼ੂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਬੇਨਤੀ ਇਹੀ ਹੁੰਦੀ ਆ ਵੀ ਸੂਈਆਂ ਦੀ ਆਪਣੀ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ 2 ਟਾਈਮ ਚਵਾਈ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਹੋ ਗਿਆ ਪ੍ਰੋਗਰਾਮ ਵਧੀਆ ਵਧੀਆ ਫਿਰ?
ਹਾਂਜੀ ਹਾਂਜੀ, ਹੋ ਗਿਆ ਜੀ, ਹੋ ਗਿਆ।
ਠੀਕ ਆ, ਪ੍ਰੋਗਰਾਮ ਚਲੋ ਵਧੀਆ ਕੀਤਾ ਸੀ ਤੁਸੀਂ।
ਹਾਂਜੀ ਹਾਂਜੀ, ਚਲੋ ਜੀ।
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
9056827752।
ਠੀਕ ਆ, ਅੱਜ ਹੈਗੀਆਂ ਵਾ 5 ਮੱਝਾਂ ਤੇ 2 ਗਾਵਾਂ।
ਉਹ ਪਰਲੇ ਬੰਨੇ ਦੋ ਗਾਵਾਂ।
ਤੇ ਪਹਿਲਾਂ ਗਾਵਾਂ ਵਿਖਾ ਦਈਏ ਫਿਰ।
ਹਾਂਜੀ ਹਾਂਜੀ,
ਠੀਕ ਹੈ ਜੀ, ਅਬ ਗਾਵਾਂ ਪਹਿਲਾਂ ਤੁਹਾਨੂੰ ਦਿਖਾ ਦਈਏ। ਗਾਵਾਂ ਦੋਵੇਂ ਗੱਭਣਾਂ ਜੇ ਵੀਰ ਜੀ?
ਦੋਵੇਂ ਗੱਭਣਾਂ। ਆਹ 20 ਪਲੱਸ ਵਾਲੀ ਹੈ ਵੀਰ ਜੀ।
ਦੋਵੇਂ ਹੀ। ਚਲੋ ਇਹ ਤੋਰ ਕੇ ਦੋ ਮਿਲਦਾ ਫਿਰ।
ਕੋਲ
ਕਿੰਨਾ ਖੜਦੀ ਟਾਈਮ ਇਹ?
ਐ ਨਹੀਂ, ਅਜੇ ਹਫਤਾ ਲੈਣਾ ਵੈੜ ਨੇ। ਦੂਜਾ ਸੂਆ ਸੂਣੀ, ਵੇਖੋ ਵੈੜ ਪਲੀ ਉਹਦੀ।
ਹਫਤਾ ਲੈ ਜਾਣ।
ਥਣ ਵੇਖੋ ਵੈੜ ਨੂੰ ਕੀ ਲੱਗਾ ਹੌਲੀ।
ਬਾਕੀ ਥਣ ਬੜਾ ਕਮਾਲ ਦਾ ਲੱਗਾ, ਜੇ ਤਿਆਰ ਹੋਣੀ ਆ। ਦੁੱਧ ਜਿਹੜਾ ਕਹਿੰਦੇ ਕਿ 20 ਲੀਟਰ ਦੇ ਕਰੀਬ ਕੱਢੀ ਜਾਓਗੇ।
ਇਹ ਢਿੱਲਾ
ਉਹ ਤਰ੍ਹਾਂ ਸਾਂਭੀ ਸੁੰਭੀ ਚੰਗੀ ਆ, ਨਿੱਗਰ ਆ ਜਿੰਨੀ ਵੀ ਹੈਗੀ ਆ। ਅਜੇ ਅੱਜ ਹੀ ਕਹਿੰਦੇ ਜੋੜਾ ਆਇਆ ਸੀ ਇਹ ਵਾਲਾ।
ਹੌਲੀ ਲਾਣਾ ਮੂੰਹ ਆਪਣੇ ਬਣਾ ਹੌਲੀ ਤੋਤਲਾ ਅੱਗੋਂ ਖਾਓ ਮਾੜਾ ਜਿਹਾ ਕੈਮਰਾ ਮਾਰ ਕੇ ਵੇਖੋ।
ਆਹ ਥਣ ਤੇ ਦੇਖ ਸਕਦੇ ਇੱਕ ਵਾਰੀ ਲਾਗੇ ਤੋਂ ਆਪਾਂ। ਅਜੇ ਥਣ ਭਰਨੇ ਆ, ਅਜੇ ਵੱਟਾਂ ਵਾਲੇ ਆ, ਥਣ ਪੂਰਾ ਅਜੇ ਭਰੂਗੀ।
ਵੇਖੋ ਥਣ ਕਦਾਂ ਦਾ।
ਤੇ ਆਹ ਚਿਹਰਾ ਵੀ ਦੇਖ ਸਕਦੇ ਜੀ, ਸ਼ਾਂਤ ਜੀ ਆ ਜਿਹੜੀ।
ਮੂੰਹ ਵਿਖਾ ਦੇ।
ਤੇ ਕਿੰਨਾ ਫਿਰ ਇਹਦਾ ਮੁੱਲ?
ਵੇਖ ਲਓ ਵੀਰ ਜੀ ਵੈੜ ਕੀ ਚੀਜ਼ ਆ, ਥਣ ਕਦਾਂ ਦਾ ਲਗਾਇਆ। ਆ ਕੇ ਥਣ ਬੜਾ ਔਖਾ ਲੱਭਣਾ ਆ।
ਹਾਂਜੀ, ਥਣ ਤੇ ਬੜਾ ਪਿਆਰਾ। ਜੈਸ ਨੂੰ ਕਰੀਏ ਕਿੰਨੇ ਦੀ ਕਰਨੀ?
60,000 ਦੀ ਦੇ ਦਈਏ।
ਨਹੀਂ ਕਰਦੀ ਕੋਈ ਮਾਨਤਾਨ।
ਦੱਸੋ ਕਿੰਨਾ ਕਰ ਦਈਏ?
55 ਦੀ।
50 ਦੀ ਦੇ ਦਈਏ,
2000 ਛੱਡ ਦਈਏ ਵਿੱਚੋਂ ਹੋਰ।
ਛੱਡ ਦਾਂਗੇ।
48,000 ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ।
ਆਹ ਵੇਖੋ ਵੈੜ ਨੂੰ ਥਣ ਲੱਗਾ। ਇਹਨੇ ਦੇ ਦਿਨ ਹਫਤਾ ਲੈਣਾ ਵੈੜ ਨੇ। ਦੁੱਧ ਵੀਰ ਜੀ 13 14 ਕਿਲੋ ਇਹਨੇ ਪਹਿਲਾਂ ਦਿੱਤਾ।
ਹਫਤਾ 10 ਦਿਨ ਲੈ ਜਾਊਗੀ।
ਠੰਡੀ ਧੀਰੀ ਵੈੜ ਜੇ ਲਈ ਗੱਡੀ ਯਾਰ, ਕੋਈ ਰਸਤਾ ਵੀ ਨਹੀਂ ਪਿਆ। ਵੇਖੋ ਥਣ ਕਿੱਥੇ ਕਿੱਥੇ ਲੱਗਾ ਵੈੜ ਨੂੰ।
ਲਿਆ ਤੋਰੋ। ਕਿੰਨਾ ਦੁੱਧ ਚਵਾਈ ਜਾਊਗੀ ਇਹ?
ਇਹਨੇ ਪਹਿਲਾਂ ਨੇ 13 14 ਕਿਲੋ ਦੁੱਧ ਦਿੱਤਾ ਹੈ।
ਯਾਰ ਕੀ ਕਿੰਨਾ ਕੁ ਚਵਾਈ ਜਾ?
15 ਲੀਟਰ ਦੁੱਧ ਚਵਾ ਜੂਗੀ ਵੈੜ। ਵੇਖੋ ਵੈੜ ਕਿੱਦਾਂ ਦੀ ਹੈ।
ਅਜੇ ਤੇ ਇਹਦੇ ਝੱਬੂ ਵੀ ਪਾਉਣ ਵਾਲਾ ਆ। ਬਾਕੀ ਅਜੇ ਭਰਨੀ ਹੀ ਆ ਅਜੇ। ਅੱਜ ਲੈ ਆਓ।
ਹਾਂ ਹੋ ਜਾਣਾ।
ਇਹ ਬੜੀ ਢੇਲੇ ਬੈਠ ਦੇ। ਹਾਂ ਵੇਖੋ, ਸਾਰੀਆਂ ਢਲਾਈਆਂ ਕਰਦੀਆਂ। ਆਹ ਵੇਖੋ, ਠੰਡੀ ਬੜੀ ਜੋ। ਦੇਖੋ ਥਣ ਕਿਦਾਂ ਦਾ ਲੱਗਾ ਬੈਠ ਨੂੰ, ਬਹੁਤ ਠੰਡੀ।
ਤੇ ਇਹਦਾ ਫਿਰ ਮੁੱਲ?
ਮੁੱਲ ਦੇ ਤਾਂ 40,000 ਦੇ।
ਅੱਛਾ,
ਦੱਸੋ ਜੋ ਤੁਸੀਂ ਕਹੋਗੇ ਮਾਨ ਕਰ ਦਿੰਦੇ ਆ।
ਕਰ ਦੋ ਆਪ ਹੀ।
35 ਦੇ ਦਈਏ?
ਯਾਰ 2000 ਛੱਡ ਦਈਏ ਹੋਰ।
ਹਾਂ ਨਾ ਵੀਰ ਜੀ, ਜੇ ਛੋਟੀ ਨਹੀਂ 30,000 ਦੀ ਵੈੜ ਦੇਵਾਂਗੇ, ਪਰ ਜਿੱਦਣ ਵੱਛੀ ਤਿਆਰ ਹੋ ਗਈ ਵੇਚੀ, ਠੀਕ ਹੈ ਨੀ, ਤਿਆਰ ਕਰਕੇ ਵੱਛੀ 40,000 ਦੀ ਵੇਚਾਂਗੇ।
ਅੱਛਾ, 30,000 ਦੀ। ਠੀਕ ਹੈ ਜੀ।
ਲੇਵਾ ਮਾਰਨ ਵਾਲਾ ਅੰਤ ਕਰ ਦੂਗੀ।
ਬਾਕੀ ਅਜੇ ਤਿਆਰ ਹੋਣੀਆਂ ਵਾ, ਅਜੇ ਤੇ ਦਿਨ ਖੜਦੀਆਂ ਵਾ, ਜੇ ਵੱਟ ਹਵਾਨੇ 'ਚ ਕਾਫੀ ਆ ਇਹਦੇ ਵੀ ਤੇ ਉਹਦੇ ਵੀ।
ਅਜੇ ਹਫਤਾ ਲੈਂਦੀਆਂ
ਬਾਕੀ ਇਹ ਕਿ ਜੇ ਕੋਈ ਜੋੜਾ ਹੀ ਪਾ ਲੂਗਾ ਤੇ ਮਾਨ ਤਾਨ ਮੌਕੇ ਤੇ ਹੋਰ ਹੋ ਜਾਊਗਾ। ਤੇ ਹੁਣ ਮੱਝਾਂ ਤੁਹਾਨੂੰ ਦਿਖਾਈਏ।
ਆਪ।
ਆ ਜਿਹੜੀ ਪਹਿਲੇ ਨੰਬਰ ਤੇ ਝੋਟੀ, ਕਿੰਨਵਾਂ ਸੂਆ ਜੇ ਇਹਦਾ?
ਪਹਿਲਾਂ ਸੂਈ ਵੀਰ ਜੀ, ਐਡੀ ਠੰਡੀ ਕੱਟੀ, ਮੈਂ ਤੁਹਾਨੂੰ ਪਤਾ ਪਹਿਲਾਂ ਇੰਨਾ ਠੰਡੀ ਤੇ ਕੱਟੀ, ਐਡੀ ਠੰਡੀ ਕਿਤੇ ਕਾਹਨੂੰ ਗੱਲਾਂ ਤੇ ਚਵਾ ਲੱਗਾ ਕੱਟੀ।
ਪਹਿਲਾ ਸੂਆ ਕਹਿੰਦੇ ਸੂਈ ਹੈ। ਥਣ ਦੇਖ ਸਕਦੇ,
ਉਹ ਥਣ ਵੇਖੋ ਕੀ ਚੀਜ਼ ਲੱਗਾ ਹੈ, ਮਗਰ ਵੀ ਕੱਟੀ ਏ।
ਮਗਰ ਵੀ ਇਹਦੇ ਕੱਟੀ ਆ।
ਬੱਚਾ ਮਨ ਬੱਚਾ
ਪਸਮ ਗਈ ਜੇ ਵੀਰ ਜੀ, ਮਗਰ ਕੱਟਾ ਕੱਟੀ ਜੇ?
ਕੱਟੀ ਕੱਟੀ ਵੀਰ ਜੀ, ਪਰਸੋਂ ਦੀ ਕੱਲ ਰਾਤ ਦੀ ਸੂਈ ਆ, ਦੂਜਾ ਦਿਨ ਝੋਟੀ ਸੂਈ ਨੂੰ ਆ।
ਤਾਜ਼ਾ ਹੀ ਬੱਚਾ ਜੇ, ਨਾੜੂ ਬਿਲਕੁਲ ਨਾਲ ਤਾਜ਼ਾ ਹੀ ਆ,
ਝੋਟੀ ਵੇਖੋ ਕੀ ਚੀਜ਼ ਆ। ਆ ਬੰਨ ਬੱਚਾ ਓਏ, ਇਹ ਖੁੱਲੀ ਛੱਡ ਕੇ ਭਾਵੇਂ ਇਹਨੂੰ ਚੋਲੋ।
ਬਿਲਕੁਲ ਗਿੱਲਾ ਨਾੜੂ ਨਾਲ।
ਇਧਰ ਚਵਾਈਆਂ ਵੇਖੋ ਵੀਰ ਜੀ, ਅਸੀਂ ਪਹਿਲਾਂ ਦੀ ਚਵਾਈ ਨਹੀਂ ਲੱਗੀ ਝੋਟੀ ਨੂੰ ਕਦੀ ਹੁੰਦੀ। ਇੱਧਰ ਵੇਖੋ,
ਅਗਲੇ ਥਣ ਥੋੜਾ ਜਿਹਾ ਉਧਰ ਹੋਇਆ ਵੀਰ ਜੀ, ਚੰਗੀ ਤਰ੍ਹਾਂ ਚਵਾ ਦਿਖਾ ਦਈਏ।
ਇੱਧਰ ਵੇਖੋ ਤੇ ਝੋਟੀ ਨੂੰ ਚਵਾਈ ਤੇ ਥਣ ਵੇਖੋ ਪਹਿਲਾਂ ਨੇ ਕੀ ਲਗਾਇਆ।
ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਾਂ ਇੱਕ।
ਤੇ 2-2.5 ਕਿਲੋ ਵੀਰ ਜੀ ਮੈਂ ਕੱਟੀ ਚੋ ਕੇ ਤੇ ਹੁਣ ਲਿਆਂਦੀ ਆ।
ਠੀਕ ਆ।
7-8 ਕਿਲੋ ਬੋਲਾ ਸਟਾਰਟਿੰਗ ਕੱਟੀ ਥੱਲੇ।
ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ।
ਵੇਖੋ ਉੱਠ ਉੱਠ ਕੇ ਬਹੁ ਪਾ ਝੋਟੀ ਮੇਰੀ ਦੇ ਥੱਲੇ ਵੇਖੋ।
ਠੀਕ ਆ,
ਵੇਖੋ ਇਹ ਚਵਾ ਲਗਾ ਝੋਟੀ ਨੂੰ, ਵੇਖੋ ਕਦੇ ਛੱਟਾ ਨਹੀਂ ਕਦੇ।
ਚਲੋ ਖੋਲੋ ਹਾਂ, ਤੋਰੀਏ ਫਿਰ ਇੱਕ ਵਾਰੀ।
ਉਹ ਕੱਟੀ ਚੱਲ ਓਏ, ਹਾਂ ਬੱਚੇ ਦਾ ਬੜਾ ਕਰਦੀ ਹੈ। ਵੇਖੋ ਥੱਲੇ ਕੱਟੀ ਕੀ ਚੀਜ਼ ਆ।
ਬਾਕੀ ਇਹ ਜੇ ਥੱਲੇ ਆਪਾਂ ਦੇਖ ਸਕਦੇ ਹਾਂ, ਨਿੱਗਰ ਬਹਾਨੇ ਦੀ ਆ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ।
ਲਾਉਂਦੀ ਇੱਕ ਮਿੰਟ ਲਾਉਂਦੀ। ਇੱਧਰ ਵੇਖੋ ਵੀਰ ਜੀ, ਨਿੱਗਰ ਨਹੀਂ ਚੋ ਕੇ ਕੱਟੀ ਲਿਆਂਦੀ ਹੁਣ ਮੈਂ 2 ਕਿਲੋ ਕੱਟੀ ਚੋਈ ਆ। ਵੇਖੋ ਖੁੱਲੀ ਛੱਡ ਦੇ ਕੋ, ਖੁੱਲੀ ਛੱਡ ਕੇ ਚੋਲੋ ਕੱਟੀ।
ਠੀਕ ਆ, ਚਲੋ ਆ ਜਾਓ, ਇੱਕ ਤੋਂ ਬੰਦ ਲੈ ਜਾਓ ਇੱਕ ਦੀ।
ਥਣ ਵੇਖੋ ਕੱਟੀ ਕਿੱਥੇ ਕਿੱਥੇ ਲੱਗਾ ਆ।
ਬਾਕੀ ਫੱਬਦੀ ਆ ਝੋਟੀ ਜਿਹੜੀ, ਠੰਡੀ ਸੀਲ ਆ, ਇਹ ਚੀਜ਼ ਦਾ ਵਾਧਾ ਵਾ ਜਿਹੜਾ, ਤੇ ਰਾਜੀ ਵੀ ਪੂਰੀ ਆ। ਤੇ ਥੱਲਿਆਂ ਵੀ ਹਵਾਨਾ ਇਹਦਾ ਕਰੀ ਦੇਖ ਸਕਦੇ, ਨਿੱਗਰ ਹਵਾਨੇ ਦੀ ਆ ਜਿਹੜੀ।
ਲਵਾਨਾ ਬੜਾ ਵੀਰ ਜੀ, ਪਹਿਲਣਾਂ ਨੂੰ ਇਹੋ ਜਿਹੀਆਂ ਲੱਗਣੀਆਂ ਨਹੀਂ ਚੀਜ਼ਾਂ ਜਿਹੜੀਆਂ ਇਹਨੂੰ ਲੱਗੀਆਂ ਆ। 2 1.5 2 ਕਿਲੋ ਕੱਟੀ ਚੋਈ ਆ, ਉਸੇ ਘੰਟਾ ਹੋਇਆ।
ਇਹ ਆ ਵੀ ਜਿੰਨੇ ਘਰੇ ਰੱਖਣੀ ਆ ਉਹਦੇ ਵਾਸਤੇ ਚੰਗੀ ਆ।
12 ਕਿਲੋ ਵੀਰ ਜੀ ਕੱਟੀ ਦੁੱਧ ਹੁਣ ਚਵਾ ਜੂਗੀ ਪਹਿਲਾਂ ਵਾਲੀ।
ਠੀਕ ਆ ਜੀ, ਤੇ ਬੋਲਾ ਹੀ ਹੋਣਾ ਆ।
ਬੋਲਾ ਵੀਰ ਜੀ 8 ਕਿਲੋ ਦੇ ਡੇਢ ਹੋਊਗਾ ਇਸ ਲਈ ਹੋਣੀ।
ਤੇ ਇਹਦਾ ਮੁੱਲ ਫਿਰ
ਮੁੱਲ ਦੇ ਤਾਂ 95,000 ਜੇ।
ਇਹ ਕਿੰਨੇ ਦੀ ਦੇਣੀ ਆ?
ਦੱਸ ਦੋ ਜਿੰਨੇ ਕਹੋਗੇ ਦੇ ਦੇਣੇ।
ਆਪ ਹੀ ਕਰ ਦੋ,
90 ਦੇ ਦਈਏ, 85 ਦੇ ਦਈਏ,
ਕਰ ਦੋ ਵਿੱਚੋਂ ਛੋਟ ਛਾਟ ਹੋਰ, ਆਪ ਹੀ ਕਰ ਦੋ। ਕਿੰਨੇ ਦੀ ਕਰਨੀ?
ਦੱਸੋ ਫਿਰ ਕਿੰਨੇ ਦੇ ਦਈਏ?
82 ਦੀ ਦੇ ਦਈਏ।
ਹਾਂ ਤੇ ਨਾ ਵੀਰ ਜੀ ਕੱਟੀ ਦੇਣੀ ਆ 75,000 ਦੀ।
ਅੱਛਾ, 75,000 ਦੀ।
75,000 ਦੀ।
ਠੀਕ ਹੈ ਜੀ।
ਕੱਟੀ ਇਹ ਭਾਅ ਕੱਟੀ ਕਿਤੇ ਮਿਲੂਗੀ ਨਾ ਜਿਹੜਾ ਭਾਅ ਕੱਟੀ ਦਾ ਹੈ।
ਠੀਕ ਹੈ।
ਤੇ ਠੰਡੀ ਨਹੀਂ ਫੇਰ ਬੈਲੋ ਭਾਈ ਥੱਲੇ ਇੱਧਰ ਵੇਖੋ, ਇੰਨੀਆਂ ਸੀਲੀਆਂ ਇੱਧਰ ਮੇਰੇ ਭਾਈ ਫਰੇਜ ਕੱਟੀ ਕਰਨੀ, ਇੱਧਰ ਵੇਖੋ। ਆਹ ਵੇਖੋ,
ਠੀਕ ਹੈ।
ਪਹਿਲਾਂ ਆ।
ਆਹ ਵੇਖੋ ਪਰਵਾਹ ਹੀ ਇਹਨੂੰ ਤੇ।
ਬਾਕੀ ਗਾਂ ਨੂੰ ਹਵਾਨਾ ਇਹਦਾ ਚੰਗਾ ਆ।
ਆਹ ਵੇਖੋ ਥਣ ਕਿਦਾਂ ਦਾ ਲੱਗਾ ਕੱਟੀ ਨੂੰ, ਵੇਖੋ ਕਿਤੇ ਚਵਾਈਆਂ ਲੱਗੀਆਂ ਕਾਹਨੂੰ ਗੱਲਾਂ।
ਵਧੀਆ ਹੋਇਆ।
ਚਲੋ ਹੁਣ ਆ ਜਿਹੜੀ 2 ਨੰਬਰ ਦੇ ਮੱਝ ਇਹ ਵੀ ਦਿਖਾ ਦਈਏ, ਤੋਰ ਦੋ। ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਇਹਨੂੰ ਸੂਈ ਨੂੰ 10 ਦਿਨ ਹੋ ਗਏ।
ਤੇ ਇਹਦਾ ਬੱਚਾ ਕੀ ਜੇ ਮਗਰ?
ਕੱਟੀ ਮਗਰ ਅੰਦਰ ਵੱਜੀ ਕੱਟੀ ਇਹਦੇ ਮਗਰ।
ਲਿਆ ਫਿਰ।
ਭਾਈ।
ਆ ਦੂਜਾ ਸੂਆ ਸੂਈ ਹੈ ਵੀਰ ਜੀ।
ਦੂਸਰਾ ਸੂਆ ਜਿਹੜਾ ਇਹ ਕਹਿੰਦੇ ਕਿ ਸੂਈ ਆ।
ਚਵਾਈ ਕਿਤੇ ਲੱਗੀ ਕੱਲ੍ਹ ਨੂੰ ਗੱਲਾਂ।
ਬਾਕੀ ਕੱਦ ਕਾਠ ਚੰਗਾ ਵਾ। ਉਹ ਘੁਮਾ ਲਿਆ, ਬਾਹਰੋਂ ਘੁਮਾ ਲਿਆ। ਆ ਜਾਓ, ਲੈ ਆਓ ਜੀ।
ਸਾਰੀ ਜੈਡ ਬਲੈਕ ਹੈ ਮੈਂ।
ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ 8 ਕਿਲੋ ਜੀ ਵੀਰ ਜੀ ਦੇ ਕੋਲ।
ਹੈਗਾ ਪੱਕਾ ਦੁੱਧ?
ਕੋਈ ਕਦੇ ਝਿੱਗ ਨਾ ਆਉਂਦੀ ਹੋਊਗੀ, ਠੰਡਾ ਕਰਕੇ 8 ਕਿਲੋ ਹੋਊ, ਪੰਨੀ ਆਉਂਦੀ ਸਾਹਮਣ ਵਾਲੀ ਹੈ ਮਈ ਦਿਹਾੜੀ।
ਤੇ ਥਣ ਪੂਰੇ ਆ?
ਇਹ ਅਗਲੇ ਦਾ ਅਗਲਾ ਸਮਾਂ ਉਹ ਪਿਛਲੇ ਪਿਛਲਾ ਸਮਾਂ ਆਊਗਾ, ਕੋਈ ਭੂਰ ਛੱਟਾ ਨਾ ਹੋਊਗਾ।
ਤੇ ਇਹਦਾ ਮੁੱਲ ਫਿਰ? ਅੱਛਾ,
ਮੁੱਲ ਇਹਦਾ 60,000।
ਤੇ ਇਹ ਕਿੰਨੇ ਦੀ ਦੇਣੀ ਆ?
10 55 ਦੇ ਦਈਏ,
ਕਰ ਦੋ ਵਿੱਚ ਛੋਟ ਛਾਟ ਕਰਨੀ ਤੇ ਹੋਰ ਯਾਰ ਹੋਰ ਛੱਡ ਦਿਓ।
1000 ਛੱਡ ਦਈਏ। ਹਾਂ ਨਾ 52,000 ਦੀ ਦੇਵਾਂਗੇ, 52,000 ਦੀ ਦੇਵਾਂਗੇ।
ਅੱਛਾ, 52,000 ਦੀ। ਠੀਕ ਹੈ। ਸੱਜਰ ਸੂਈ ਮੱਝ ਆ, ਮਗਰ ਕੱਟੀ ਆ।
ਮਗਰ ਵੀ ਕੱਟੀ ਏ
ਤਾਂ
ਇਹ ਵੀ ਵੀਰ ਜੀ ਸੂਈ ਜੇ ਅੱਜ ਤੀਜਾ ਦਿਨ ਜਿਹਨੂੰ, ਇਹਦੇ ਮਗਰ ਵੀ ਕੱਟੀ ਜੇ।
ਇਹ ਹਵਾਨਾ ਥੋੜਾ ਨਿੱਗਰ ਹੀ ਰੱਖਦੀ ਜ਼ਿਆਦਾ।
ਕੋਈ ਨਹੀਂ ਚੁਆਈ ਕਰਕੇ ਵਿਖਾਉਂਦੇ, ਦੁੱਧ ਵੇਖਿਓ 2 ਕਿਲੋ ਗਾੜੀ ਹੋਊਗੀ ਜੀ।
ਅੱਛਾ, ਕਿੰਨਾ ਦੁੱਧ ਇਹਦੇ ਕੋਲ?
ਹਾਂਜੀ, ਇਹਦੇ ਕੋਲ 8 ਕਿਲੋ ਬੋਲਾ ਹੀ ਹੈ ਸਟਾਰਟਿੰਗ, ਦੁੱਧ 10 ਲੀਟਰਾਂ ਤੋਂ ਬਾਹਰ ਦਊਗੀ।
ਸੂਆ ਕਿੰਨਾ ਇਹਦਾ?
ਇਹ ਦੂਜਾ ਸੂਆ ਝੋਟੀ ਸੂਈ।
ਤੋਰ ਦੋ ਫਿਰ ਇਹਨੂੰ।
ਚੱਲ ਤੋਰ।
ਦੂਸਰਾ ਸੂਆ ਜਿਹੜਾ ਕਹਿੰਦੇ ਵੀ ਸੂਈ ਆ। ਇਹ ਤੋਂ ਬਾਅਦ ਅਜੇ ਦੋ ਮੱਝਾਂ ਤੁਹਾਨੂੰ ਹੋਰ ਵਿਖਾਉਣੀਆਂ ਆ।
ਵੇਖਿਆ ਪਸਮਾਨ ਲਾ ਕੇ ਝੋਟੀ ਕਿੰਨੀ ਵਧੀਆ ਨੇ। ਲੈ ਆ
ਇਹਦਾ ਕਹਿੰਦੇ ਇਹਦਾ ਵੀ ਚਵਾ ਤੁਹਾਨੂੰ ਵਿਖਾਉਂਦੇ ਆ। ਇਹ ਆ ਵੀ ਇਸ ਤਰ੍ਹਾਂ ਹਵਾਨਾ ਘੱਟ ਦਿਖਾਉਂਦੀ ਆ।
ਆਓ ਤੇ ਬੰਨ ਝੋਟੀ।
ਚਲੋ ਛੱਡੋ ਇਹਦਾ ਬੱਚਾ। ਆ ਬੱਚਾ ਮਗਰ ਕੱਟਾ ਕੱਟੀ ਜੇ?
ਕੱਟੀ ਕੱਟੀ
ਕੱਟੀ ਆ ਇਹਦੇ ਮਗਰ, ਤਾਜੀ ਹੈ ਇਹ ਵੀ।
ਆ ਨਾੜੂ ਮਾਲਿਆ ਤੇ ਤੀਜਾ ਦਿਨ ਸੂਈ ਬੋਲਾ ਬਣ ਡਿਆ ਵੀਰ ਜੀ, ਜੇ ਦੁੱਧ 10 ਤੋਂ ਬਾਹਰ ਦਊਗੀ। ਬਾਲੀ ਲਿਆ
ਪਸਮ ਗਈ ਜੇ ਵੀਰ ਜੀ?
ਲੋ ਆ ਖਾ ਗਈ ਜੀ ਬਸ। ਇਹਦੇ ਬੱਚਾ ਵੀਰ ਜੀ ਮੂੰਹ ਲਾਵੇ ਤਾਂ ਉਸ ਵੇਲੇ ਆ ਜਾਂਦੀ ਨਹੀਂ, ਸੀਲ ਝੋਟੀ ਆ ਨਾ, ਭਾਵੇਂ 4 ਵਜੇ ਦਿਹਾੜੀ ਦੀ ਕੋਈ ਚੋਵੇ।
ਠੀਕ ਜੀ।
ਸਵੇਰੇ ਕੋਈ ਮਨੇਰ ਦੀਆਂ ਨਹੀਂ ਚੋਈਆਂ, ਸਵੇਰੇ 8 ਵਜੇ ਝੋਟੀ ਚੋਈ ਆ।
ਆ ਥਣ ਦੇਖ ਸਕਦੇ ਜੇ ਲਾਗੇ ਤੋਂ।
ਬਹੁਤ ਚਵਾਈ ਆ ਕਦੇ ਝੋਟੀ ਮੰਗੀ ਤੇ। ਹੁਣ ਇੱਕ ਵਾਰੀ ਪਿੱਛੋਂ ਵੇਖੋ ਹੁਣ ਕਿੱਦਾਂ ਨਿਖੜਦੀ ਉਹਦੇ ਬਸ ਮਾਲ ਆਇਆ, ਵੇਖੋ ਝੋਟੀ ਪਿੱਛੋਂ ਲੇਵਾ ਕੀ ਵਿਖਾਉਂਦੀ ਹੈ।
ਠੀਕ ਹੈ, ਦਿਖਾ ਦਿਓ ਚਵਾ ਫਿਰ ਇਹਦਾ। ਠੀਕ ਹੈ ਵੀਰ ਜੀ, ਦਿਖਾ ਦਿਓ ਚਵਾ ਫਿਰ ਇਹਦਾ।
ਤੇ ਵੀਰ ਜੀ ਪਹਿਲਣ ਕੱਢੀ ਜੀ ਦੱਸਣ ਦੀ ਭੁਲੇਖਾ ਲੱਗ ਗਿਆ।
ਠੀਕ ਆ।
ਪਹਿਲਣ ਜੇ ਪਹਿਲਣ ਸੂਈ ਉਹ ਦੂਜੀ ਦੂਜੇ ਫਿਰ ਭੁਲੇਖਾ ਲੱਗ ਗਿਆ।
ਉਹ ਪਹਿਲਾਂ ਥੋੜਾ ਜਿਹਾ ਭੁਲੇਖਾ ਲੱਗ ਗਿਆ।
ਵੇਖੋ ਚਵਾਈ ਕਿਤੇ।
ਇਹ ਆ ਵੀ ਇਹਦਾ ਚਵਾ ਥੋੜਾ ਹਵਾਨਾ ਨਿੱਘ ਰੱਖਦੀ ਆ ਤੇ ਉਹ ਤਾਂ ਕਰਕੇ ਤਾਂ ਇੱਕ ਵਾਰੀ ਕਹਿੰਦੇ ਵੀ ਚੋ ਕੇ ਦਿਖਾ ਦਈਏ।
ਨਾਲੇ ਪਹਿਲਾਂ ਤਾਂ ਪਤਾ ਲੱਗ ਜਾਂਦਾ ਠੰਡੀ ਠੁੰਡੀ ਹੈ। 8 ਕਿਲੋ ਦੀ ਬਾਲਟੀ ਆ ਇਹ।
ਬਾਕੀ ਇੱਕ ਵਾਰੀ ਦੂਰ ਤੋਂ ਵੀ ਦੇਖ ਸਕਦੇ ਜੀ। ਠੰਡੀ ਧੀਰੀ ਆ ਜਿਹੜੀ।
ਅਰੇ ਆਹ ਵੇਖੋ ਭਲਾ ਵੀ ਹੈਗੀਆਂ, ਆਹ ਵੇਖੋ।
ਠੀਕ ਆ।
ਹਾਂਜੀ,
ਇਹ ਜਿਹੜੀ ਨਿੱਕੀ ਭਲਾ ਵੀ ਹੈਗੀਆਂ ਆ। ਬਾਕੀ ਅਗਲੇ ਥਣਾਂ ਦੀ ਚਵਾਈ ਚੱਲਣ ਦੀ ਹਜੇ।
2 ਕਿਲੋ ਦੀ ਗਾੜ ਹੀ ਆ ਤੇ ਦੋਵਾਂ ਥਾਂ ਚ ਇੱਕੋ ਜਿਹਾ ਦੁੱਧ ਆ। ਦੁੱਧ 10 ਕਿਲੋ ਤੋਂ ਬਾਹਰ ਝੋਟੀ ਚਵਾ ਜੂਗੀ। ਆਹ ਖਾਓ, 8 ਕਿਲੋ ਦੀ ਬਾਲਟੀ ਆ।
ਠੀਕ ਹੈ। ਤੇ ਆ ਪਿਛਲੇ ਥਣਾਂ ਦਾ ਵੀ ਚਵਾ ਦੇਖ ਸਕਦੇ ਜੀ।
ਆਹ ਵੇਖੋ ਨਰਾ ਬੋਲਾ ਏ। ਲੱਤ ਪੁੱਟ ਮੜ
ਇਹ ਜਿੰਨੀ ਚੌੜੀ ਦੀ ਥੱਲੇ ਤਾਂ ਆ ਜਾਣੀ।
ਨਾ ਕੋਰੇ ਓਏ।
ਕੀ ਕਰਾਂਗੇ?
ਆ ਝੋਟੀ ਥੱਲੇ ਬਈ। ਆਹ ਵੇਖੋ ਜਿਹੜਾ ਬਹਿ ਇੱਥੇ, ਬਹਿ ਥੱਲੇ
ਚੋਲਾ ਕੋਈ ਨਹੀਂ ਮੈਂ ਤੂੰ। ਉਹ ਯਾਰ ਮੈਂ ਨਹੀਂ ਇੰਨਾ ਜਿਹਾ ਰੱਖ ਦੂੰ।
ਬਈ ਇੱਕ ਵਾਰੀ
ਤਾਂ ਉਹ।
ਇੱਧਰ ਦੀ ਬਹਿ ਪਿਛਲੇ ਥਾਂ ਪਿਛਲੇ।
ਬਾਕੀ ਭਾਵੇਂ ਬੰਦਾ ਵੀ ਬਦਲ ਲਓ ਤੇ।
ਆਹ ਵੇਖੋ ਪਰਵਾਹ ਹੀ ਕੋਈ ਨਹੀਂ ਝੋਟੀ ਨੂੰ।
ਪਿਛਲੇ ਪਿਛਲੇ
ਪਿਛਲੇ ਚੋਂ ਡਿਆ, ਹੋਰ ਕਿਹੜੇ ਚੋਂ ਡਿਆ ਮੈਂ?
ਚੱਲ
ਇਹ ਮੁੰਡਾ ਥੋੜਾ ਕੁ ਨਵਾਂ ਆ, ਅਜੇ ਪੂਰੀ ਜਾਂਚ ਨਹੀਂ ਆ।
ਉਹ ਜੋ ਯਾਰੀਆਂ ਆਪਾਂ ਰੌਲਾ ਸਾਲੀ ਕੀ ਜਿਹੜਾ ਕਿੱਦਾਂ ਹੁੰਦੇ ਆ।
ਤੇ ਭਾਈ ਬਾਲਟੀ ਧਰ ਕੇ ਫੇਰ ਥੱਲੇ ਉੱਠ ਉੱਠ ਕੇ ਬਹੁਤੇ
ਠੀਕ ਹੈ ਜੀ। ਇਹ ਤਾਂ ਇਸ ਕਰਕੇ ਬਹਿ ਕੇ ਵਿਖਾਇਆ ਵੀਰ ਜੀ ਉਹਨਾਂ ਨੇ ਵੀ ਭਾਵੇਂ ਬੰਦਾ ਬਦਲੀ ਜਾਓ ਤੇ ਕੋਈ ਗੱਲ ਨਹੀਂ ਹੈ, ਕੋਈ ਔਲ ਨਹੀਂ ਕਰਦੀ।
ਸਾਰੇ ਕੀ ਹੁੰਦਾ? ਵੇਖ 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 ਮਾਰ ਮੁੰਡਿਆ, ਵੇਖ ਤੇ ਬਾਬਾ। ਇਹ ਲਓ ਜੀ।
ਬੱਚਾ ਛੱਡ
ਬਾਕੀ ਚਵਾਈ ਇਹਦੀ ਲਗਭਗ ਹੋ ਹੀ ਗਈ। ਚਵਾਈ ਕਰਨ ਤੋਂ ਪਹਿਲਾਂ ਵੀ ਹਵਾਨਾ ਇਹਦਾ ਇੰਨਾ ਕੁ ਸੀ, ਲਗਭਗ ਹੁਣ ਵੀ ਉਸ ਤਰ੍ਹਾਂ ਦਾ ਹੀ ਆ।
ਐ ਨਿਚੋੜ ਜਾਂਦੀ ਐ। ਐ ਭਲਾ ਭਲਾ ਵੀ ਹੈਗੀ ਝੋਟੀ ਦੇ ਬਾਨੀ ਵੀਰ ਜੀ, ਦਿਹਾੜੀ ਖਾ ਪੀ ਕੇ ਇਹੀ ਵਿਖਾਇਆ ਵੀ ਝੋਟੀ ਥੱਲੇ ਗੋਵੇ ਨਾ ਖਰੇ ਵੀ ਝੂਠ ਮਾਰਦੇ ਸਵੇਰੇ ਨਿੱਘ ਰੱਖਦੀ ਆ।
ਹਾਂਜੀ, ਇਹ ਆ ਵੀ ਹਵਾਨਾ ਘੱਟ ਦਿਖਾਉਂਦੀ ਆ।
ਚੌਵਾਂ ਥਣਾਂ 'ਚ ਇੱਕੋ ਜਿਹਾ ਦੁੱਧ ਆ ਦੇ।
ਹਾਂਜੀ,
ਛੱਡ ਦੇ ਬੱਚਾ।
ਛੱਡ ਦੋ ਬੱਚਾ।
9 ਕਿਲੋ ਦੀ ਬਾਲਟੀ ਭਰਤੀ ਵੇਲਾ।
8 ਕਿਲੋ ਦੀ ਬਾਲਟੀ ਜੇ।
ਬਾਕੀ ਇਹ ਆ ਵੀ ਇਹ ਨਾਲੇ ਆਪਾਂ ਸਿਰਫ ਤੁਹਾਨੂੰ ਇੱਕ ਹਿਸਾਬ ਦਾ ਚਵਾ ਦਿਖਾਇਆ ਵਾ, ਕੋਈ ਮਿਲਕਿੰਗ ਨਹੀਂ ਦਿਖਾਈ।
ਹਾਂ, ਇਹਦੇ ਬੋਲਾ ਵੀਰ ਜੀ, ਮੈਂ ਦੋ ਡੰਗ ਕੋਈ ਚੋਵੇ ਤਸੱਲੀ ਕਰਕੇ ਖੜੇ।
ਠੀਕ ਹੈ ਜੀ, ਠੀਕ ਆ।
ਦੁੱਧ ਵੀ 10 ਲੀਟਰ ਨੂੰ ਬਾਹਰ ਝੋਟੀ ਨਹੀਂ ਦੇਣਾ।
ਇਹਨੂੰ ਅੰਦਰ ਬੰਨ੍ਹਵਾਂ?
ਨਹੀਂ ਥੱਲੇ ਛੱਡ, ਥੱਲੇ ਚੁੰਮਣੀ ਬੱਚਾ।
ਥੱਲੇ ਛੱਡ ਕੇ ਅੰਦਰ ਭਾ ਕੇ ਅੰਦਰ ਛੱਡਵਾਂ।
ਬੱਚਾ ਛੱਡ ਦੋ।
ਹਾਂ ਹਾਂ, ਉਧਰ ਹੀ ਝੋਟੀ ਲੈਣੀ, ਉਧਰ ਹੀ ਬੱਚਾ।
ਤੇ ਆਹ ਜਿਹੜਾ ਦੁੱਧ ਚੋਇਆ ਹੈ, ਹੁਣ ਖਾਲੀ ਹੋ ਗਈ ਆ ਉਸ ਤਰ੍ਹਾਂ ਪੂਰੀ। ਬੱਚਾ ਵੀ ਛੱਡਤਾ ਤੇ ਸੂਆ ਪਹਿਲਾਂ ਆਇਆ ਹਨਾ, ਤਾਂ ਦੱਸਣ ਚ ਤੁਸੀਂ
ਸਵੇਰੇ ਪੂਰੀ ਸਾਫ਼ ਕੀਤੀ, ਸਾਫ਼ ਕਰ ਛੱਡੀ ਆ। ਹਾਂਜੀ, ਪਹਿਲਾਂ ਦੱਸਣ ਚ ਭੁਲੇਖਾ ਲੱਗਾ, ਪਹਿਲਾਂ ਨੂੰ ਦੂਜੀ ਦੂਜੀ ਆ।
ਠੀਕ ਹੈ ਜੀ।
ਹਾਂਜੀ, ਮੁੱਲ ਤੇ 70,000 ਜੇ।
ਤੇ ਮੁੱਲ ਫਿਰ ਇਹਦਾ ਕਰ ਦਿਓ ਕੋਈ ਮਾਨਤਾਨ ਵਿੱਚੋਂ, ਆਪ ਹੀ ਕਰ ਦਿਓ।
ਦੱਸੋ ਕਿੰਨਾ ਕਰ ਦਈਏ? 65 ਦੀ ਦੇਵਾਂਗੇ।
ਚਲੋ ਵਿੱਚੋਂ ਕੋਈ 1000 2000 ਛੱਡ ਦਿਓ ਹੋਰ।
ਕੋਈ ਨਹੀਂ, ਹਜ਼ਾਰ ਖੰਡ ਛੱਡ ਦਾਂਗੇ। ਝੋਟੀ ਚੰਗੀ ਹੈ ਵੀਰ ਜੀ।
ਠੀਕ ਹੈ ਜੀ।
ਹਾਂ,
ਚਲੋ ਬਾਕੀ ਕੋਈ ਫੋਨ ਲਾਵੇ ਆਪੇ ਮੌਕੇ ਤੇ ਹੋ ਜਾਊਗਾ। ਤੇ ਹੁਣ ਆ ਮੱਝ ਤੁਹਾਨੂੰ ਦਿਖਾਉਣੀ ਆ, ਇਹਦੇ ਬਾਰੇ ਦੱਸ।
ਇਹ ਵੀ ਪਰਸੋਂ, ਇਹ ਵੀ ਵੀਰ ਜੀ ਤੀਜਾ ਦਿਨ ਜੇ ਸੂਈ ਨੂੰ ਇਹਨੂੰ।
ਅੱਛਾ
ਇਹਦੇ ਕੋਲ ਵੀ ਬੋਲਾ ਬਣਦਾ ਹੋਊਗਾ 7-8 ਕਿਲੋ ਆ।
ਅੱਛਾ, ਠੀਕ ਹੈ,
ਹਾਂਜੀ, ਚਵਾਈ ਦੀ ਵੀ ਇੱਕ ਨੰਬਰ, ਇਹਦੀ ਵੀ 1.5 ਕਿਲੋ ਤੋਂ ਉੱਤੇ ਗਾੜ ਹੀ ਹੋਊਗੀ।
ਠੀਕ ਹੈ।
ਦੁੱਧ ਵੀ ਝੋਟੀ 10 ਲੀਟਰ ਦੇ ਜੂਗੀ।
ਤੋਰ ਦਈਏ ਫਿਰ। ਹੁਣ ਪੱਕਾ ਦੁੱਧ ਕਿੰਨਾ ਇਹਦੇ ਕੋਲ?
7-8 ਕਿਲੋ ਹੋਊਗਾ ਜੇ ਬੋਲਾ ਹੀ।
7 ਕਿਲੋ ਹੈਗਾ ਜਿਹੜਾ।
1.5 2 ਕਿਲੋ, 1.5 1.75 ਕਿਲੋ ਗਾੜ ਹੀ ਹੋਊਗੀ ਜੀ। ਚਵਾਈ ਲੱਗੀ ਕਾਹਨੂੰ ਗੱਲਾਂ ਕਰੇ। ਖਾਣੇ ਨੂੰ ਨਹੀਂ ਮੈਂ
ਬਾਕੀ ਉਤਰ ਇਹ ਆ ਵੀ ਕੱਦ ਕਾਠ ਦੀ ਚੰਗੀ ਆ,
ਵੱਡੀ ਝੋਟੀ ਆ।
ਉੱਚੇ ਕੱਦ 'ਚ ਆ।
ਲੈ ਜਾਓ। ਬਾਕੀ ਹਵਾਨਾ ਇਹ ਥੋੜਾ ਗਾਂਹ ਨੂੰ ਰੱਖਦੀ ਹੈ।
ਇੱਥੇ ਬੰਨ ਚੋਣੀ ਆ।
ਹਾਂਜੀ।
ਛੋਟ ਪਾਉਣਾ ਹੀ ਆ ਸਾਡੇ ਬੰਦੇ ਆ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਵੀਰ ਜੀ 65,000 ਦੀ ਦੇਵਾਂਗੇ।
65,000 ਦੀ। ਵਿੱਚੋਂ ਕਰਨਾ ਗੁਮਾਨ ਤਾਂ?
ਹਾਂਜੀ, 1000 ਛੱਡ ਦਾਂਗੇ।
ਅੱਛਾ, ਚਲੋ ਬਾਕੀ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ, ਵੱਡੀ ਝੋਟੀ ਆ।
ਇਹ ਆ ਵੀ ਚਲੋ
ਫਿਰ ਸਾਰਾ ਸੂਆ ਚੋ ਕੇ ਫੇਰ ਤੋਕੜ ਹੋਵੇ 50-55 ਹਜ਼ਾਰ ਦੀ ਵੇਚ ਛੱਡੀ ਦੀ ਆ।
ਠੀਕ ਆ। ਤੇ ਹੁਣ ਆ ਝੋਟੀ ਗੱਭਣ ਜੇ,
ਗੱਭਣ ਤਿਆਰ।
ਇਹਦਾ ਸੂਆ ਕਿੰਨਵਾਂ ਜੇ?
ਇਹ ਵੀਰ ਜੀ ਉਹ ਦੂਜਿਆਂ ਦੇ ਤੀਜੇ ਸੂਏ ਸੂਗੀ।
ਠੀਕ ਆ ਜੀ।
ਦੁੱਧ ਇਹ ਵੀ 12 ਕਿਲੋ ਦੀ ਗਾਰੰਟੀ ਥਣਾਂ ਦੀ ਪਿੱਛੇ ਦੀ ਦੇਵਾਂਗੇ।
ਤੋਰ ਦੋ ਫਿਰ ਇਹਨੂੰ।
ਵੇਖੋ ਸਫਾਈਆਂ ਕਿੰਨੀਆਂ ਝੋਟੀ ਦੀਆਂ, ਕਿੱਥੇ ਕਿੱਥੇ ਥਣ ਲੱਗਾ ਹੈ। ਹੌਲੀ ਤੋਰ। ਸਾਰੇ ਥਣ ਇੱਕੋ ਜਿਹੇ ਆ।
ਆ ਜਾ, ਲੈ ਆਓ ਜੀ।
ਘੁੱਟ ਕੇ ਬੰਨੀ ਉੱਪਰ ਕਰਕੇ।
ਆਹ ਹਵਾਨਾ ਇਹਦਾ ਵੀ ਥੱਲੇ ਦੇਖ ਸਕਦੇ ਜੇ, ਹਵਾਨਾ ਭਰਨਾ ਆ ਇਹਨੇ ਪੂਰਾ।
ਉਹ ਲੈ ਜਾ।
ਚੁੰਗਲੇ ਬੱਚੇ ਨੂੰ ਫੜ ਨਹੀਂ ਵਿੱਚ ਫੜ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਮਗਰ ਮਗਰ ਚੁੰਗਲਾ ਲੈ ਜਾਂਦਾ।
ਸਾਰੇ ਨਿਚੋੜ ਦੇਣੇ ਵੀ ਸਾਰੇ।
ਤੇ ਇਹਦਾ ਫਿਰ ਮੁੱਲ?
ਕੋਈ ਨਹੀਂ।
ਇਹਦਾ ਮੁੱਲ ਵੀਰ ਜੀ ਕਰਨ ਨੂੰ 75,000 ਰੁਪਏ ਕਰੀਏ, 70,000 ਦੀ ਝੋਟੀ ਦੇਵਾਂਗੇ।
ਅੱਛਾ, 70,000 ਦੀ।
ਹਾਂਜੀ,
ਬਾਕੀ ਚਲੋ ਮੌਕੇ ਤੇ ਹੋ ਜਾਊਗਾ।
10 ਤੋਂ ਹੁਣੇ ਕਰ ਦਿੰਦੇ ਆ,
ਛੱਡ ਦਈਏ ਫਿਰ 5000 ਹੀ।
ਛੱਡ ਦਾਂਗੇ।
ਠੀਕ ਹੈ, 65,000 ਦੀ ਝੋਟੀ ਦੇ।
ਹਾਂਜੀ, 65,000 ਦੀ ਝੋਟੀ ਦੇ ਦਾਂਗੇ। ਝੋਟੀ ਵੇਖੋ ਕਿਦਾਂ ਹੀ ਥਣ ਇੱਧਰ ਵੇਖੋ, ਲੇਵਾ ਕਿੱਦਾਂ ਦਾ ਲੱਗਾ ਹੋਇਆ।
ਠੀਕ ਹੈ।
ਬਾਕੀ ਇਹ ਝੋਟੀ ਕਰਨੀ ਇੱਧਰ ਵੇਖੋ, ਆਹ ਵੇਖੋ, ਵੇਖੋ ਕਦੇ ਝੋਟੀ।
ਅਜੇ ਭਰਨੀ ਆ, ਜੇ ਭਰਨ ਦੀ ਆ ਉਸ ਤਰ੍ਹਾਂ ਵੀ ਸੀਲਸ ਲੱਗ ਗਿਆ ਜਿਹੜੀ। ਤੇ ਹੋਰ ਕੁਛ ਕਹਿਣਾ ਵੀਰ ਜੀ ਫਿਰ?
ਬਸ ਜੀ।
ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀਆਂ ਪਾਸ ਕਰਕੇ ਖੜੋ ਜੀ।